ਅਸਲਾਮ ਵਾਲੇਕੁਮ ਵੀਵਰਸ ਅੱਜ ਦੀ ਵੀਡੀਓ ਆ ਮਨੁੱਖਤਾ ਦੀ ਸੇਵਾ ਜਿਹੜੀ ਸਭ ਤੋਂ ਵੱਡੀ ਸੇਵਾ ਹੈ ਇੱਕ ਵਿਚੜਿਆਂ ਨੂੰ ਮਲਾਉਣ ਵਾਲਾ ਦੀ ਸੇਵਾ ਹੈ ਔਰ ਇਹ ਵੀਡੀਓ ਜਿਹੜੀ ਆ ਇਹ ਵੀ ਇੱਕ ਵੀਰ ਵਿਚੜਿਆ ਦੂਸਰੇ ਨੂੰ ਮਿਲਿਆ ਹੋਇਆ ਹੈ ਪਹਿਲਾਂ ਆਪਾਂ ਵੀਡੀਓ ਦੇਖਦੇ ਆ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਆ ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਬੱਚਾ ਬਾਜੀ ਸਾਨੂੰ 25 4 2025 ਨੂੰ ਮਿਲਿਆ ਸੀ ਅੱਜ 29 ਤਰੀਕ ਹੋ ਗਈ 4 ਦਿਨ ਹੋ ਗਏ ਇਹਨੂੰ ਬੱਚੇ ਨੂੰ ਸਾਡੇ ਕੋ ਆਇਆ ਪਿੰਡ ਕਿਲਾ ਰੈਪੋਰਾ ਲੁਧਿਆਣੇ ਜ਼ਿਲ੍ਹੇ ਦਾ ਉੱਥੇ ਰੇਲਵੇ ਸਟੇਸ਼ਨ ਤੇ ਬੱਚਾ ਘੁੰਮਦਾ ਸੀ 2 ਦਿਨ ਤੇ 2 ਰਾਤਾਂ ਹੋ ਗਈਆਂ ਸੀ ਬਹੁਤ ਮਾੜੀ ਹਾਲਤ ਚ ਘੁੰਮਦਾ ਸੀ ਜਿਹੜਾ ਕਿ ਉੱਥੇ ਵੀਰ ਨੇ ਦੱਸਿਆ ਸਾਨੂੰ ਆ ਕੇ ਵੀਰ ਹਰਦੇਵ ਸਿੰਘ ਬੰਟੀ ਨੇ ਦੱਸਿਆ ਵੀ ਇਹ ਦੋ ਦਿਨਾਂ ਤੋਂ ਉੱਥੇ ਘੁੰਮ ਰਿਹਾ ਵਾ ਮੈਂਟਲੀ ਅਫਸੈਟ ਆ ਕੁਝ ਦੱਸ ਨਹੀਂ ਪਾ ਰਿਹਾ ਬੋਲੀਓ ਹੀ ਜਾਂਦਾ ਬੋਲੀਓ ਹੀ ਜਾਂਦਾ ਹੁਣ ਚਾਰਾਂ ਦਿਨਾਂ ਚ ਅੱਗੇ ਨਾਲ ਥੋੜਾ ਠੀਕ ਆ ਪਰ ਹਜੇ ਪੂਰਾ ਠੀਕ ਨਹੀਂ ਹੋਇਆ ਅੱਜ ਤਾਂ ਘਰ ਲੱਭ ਗਿਆ ਅੱਜ ਇਸ ਬੱਚੇ ਦਾ ਘਰ ਲੱਭ ਗਿਆ ਵਾ ਇਹਦੇ ਪਰਿਵਾਰ ਦੇ ਮੈਂਬਰ ਨੂੰ ਲੈਣ ਆਏ ਆ ਜਦੋਂ ਇਹ ਮਿਲਿਆ ਸੀ ਇਹਨੂੰ ਕੁੱਟਿਆ ਹੋਇਆ ਸੀ ਕਿਸੇ ਨੇ ਬਹੁਤ ਇਹਦੀ ਢੂਈ ਦੇ ਉੱਤੇ ਲਾਸ਼ਾਂ ਖੜੀਆਂ ਸੀ ਸੋਟੀਆਂ ਦੇ ਨਿਸ਼ਾਨ ਪਏ ਹੋਏ ਸੀ ਹਾਂਜੀ ਕੌਣ ਆਇਆ ਮੈਂ ਹਾਂਜੀ ਇਸ ਦਾ ਭਾਈ ਤੁਸੀਂ ਕੌਣ अभिषेक कुमार जी इनका भाई भाई तुम्हारा भाई है भाई हाँ जी, जी भाई भाई अभिषेक कुमार अभिषेक कुमार तेरा भ्रा भाई चला गया तो चला गया जो है ना गुम हो गया था जी पिंड से किसी ने इनको लेके आ गया था यहाँ पे आया इनको जिला से इनको लेके आया गाँव वाले ने यहाँ पे पंजाब में आया छोड़ दिया ये नहीं पता लुधियाने में छोड़ा इनको कहाँ छोड़ा पर वो सब गांव चला भी गया बाद में जो है कि इनको ढूंढने जब तो निकले तो, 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 तो बाद में यूट्यूब चैनल पे हम देखे ना वीडियो फिर जाके यहाँ का पता लगाए फिर जहाँ आए कि पंजाब में चीमा पिंड में करते हैं जी तो ये तेरे आया नहीं जी इनको गाँव वाले ने लेके आ गया था भगा के भगा के लेके जैसे गाँव वाले सब काम करने ना अभी सीजन है फिर जाके इनको जो है कि लेके जब आ गया बिहार से हाँ बिहार से पूर्णिया जिला से इनको लेके आ गया जब बाद में हम सबको पता चला कि ये तो वहाँ निकल गया है बाहर चला गया है फोन भी नहीं है इनके पास आधार कार्ड भी इसने घुमा लिया है सारे कुछ हाँ जी तो आपने हमारा वीडियो देखा हाँ जी वीडियो देख कैसे पता चला वीडियो का वीडियो यूट्यूब पे जब देखें तब जाके किसी पता ने बताया हाँ जी हाँ जी जा खुद ही देख नहीं खुद ही वहाँ पे घर पे देखा वीडियो हाँ। ना फिर जाके हमारे पास तो फोन नहीं था हाँ। दूसरे तीसरे के मोबाइल में देखे जब जाके वायरल हुआ फिर जाके आए यहाँ पे ਸਾਸਰੀ ਕਾ ਜੀ ਬਾਈ ਜੀ ਦੀ ਨਾਲ ਆਏ ਹਾਂ ਹਾਂ ਜੀ ਤੁਹਾਡਾ ਕੰਮ ਕਰਦਾ ਜੀ ਇਸੇ ਤੁਹਾਡੇ ਨਾਲ ਕੰਮ ਕਰਦਾ ਬਾਈ ਸਾਸਰੀ ਤੁਹਾਡਾ ਚੀਮਾ ਪਿੰਡ ਆ ਇਹ ਬੱਚਾ ਸਾਨੂੰ 25 ਤਰੀਕ ਨੂੰ ਮਿਲਿਆ ਜੀ 4 ਦਿਨ ਹੋ ਗਏ ਅੱਜ ਹਾਂ ਜੀ ਬਹੁਤ ਤੁਸੀਂ ਦੇਖੀਓ ਇਹ ਵੀਡੀਓ ਨਾ ਉਸੇ ਇਹ 22 ਤਰੀਕ ਸੇ ਜੋ ਹੈ ਨਾ ਗੁੰਮ ਹੋਆ ਥਾ 22 ਕੋ ਹਾਂ ਜੀ ਕੋ ਮੈਂ 3 ਦਿਨ ਹੋ ਗਏ ਥੇ ਇਧਰ ਉਧਰ ਹਾਂ ਜੀ ਇਹ 3 ਦਿਨ ਮੈਂ इनको ਜਵਾਨ ਕਿਸੇ ਨੇ ਸੱਟ ਸੁੱਟ ਮਾਰਾ ਹੈ इनको ਪੀਸੀ ਚੋਟ ਲੱਗਾ ਪਿਛੇ ਵੀ ਚੋਟ ਲੱਗਾ ਹੈ इनको ਜੋ ਹੈ ਨਾ ਹਾਂ ਦੇਖੇ ਕੋਈ ਬਾਤ ਨਹੀਂ ਬੇਟਾ सब ठीक है तेरा भाई आ गया ना अभिषेक अभिषेक आ गया ना अभी मेंटली पहले से ही प्रॉब्लम है नहीं पहले से बहुत अच्छा था, था बहुत अच्छा था घर पे भी बहुत ठीक ठाक था यहीं पे जो है ना इनको किसी ने कुटा काटा है ना इसलिए जो है कि इनका दिमाग शॉर्ट कर गया कितनी उम्र है इसकी इसका उम्र तो अठारह साल वैसे अठारह साल का है हाँ जी अठारह साल का है ਸਾਲ ਦਾ ਹੈ ਇਹ ਇਹਦਾ ਨਾਮ ਕੀ ਹੈ ਪੂਰਾ ਇਸ ਦਾ ਨਾਮ ਅਨਲਬੀ ਕੁਮਾਰ ਜਾਦਵ ਅਨਲਬੀ ਕੁਮਾਰ ਜਾਦਵ ਹਾਂਜੀ ਪੁਰਨੀਆ ਜ਼ਿਲ੍ਹਾ گاؤں ਦਾ ਨਾਮ گاؤں ਦਾ ਨਾਮ ਮੈ ਨਹੀਂ ਬਸਗੜਾ ਮੈ ਨਹੀਂ ਬਸਗੜਾ ਬਸਗੜਾ ਹਾਂਜੀ ਤੇ ਇਹ ਲਵੀ ਕੁਮਾਰ ਜਾਦਵ ਦਾ ਭਰਾ ਅਭਿਸ਼ੇਕ ਕੁਮਾਰ ਅਭਿਸ਼ੇਕ ਕੁਮਾਰ ਜਾਦਵ ਆਪਣੇ ਭਰਾ ਨੂੰ ਲੈਣ ਆਇਆ ਹਾਂਜੀ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਦੇਖੋ ਅਸੀਂ ਅਕਸਰ ਕਹਿੰਦੇ ਹਾਂ ਜਦੋਂ ਕੋਈ ਐਸਾ ਕੇਸ ਹੁੰਦਾ ਨਾ ਜਦੋਂ ਕਿਸੇ ਐਸੇ ਵੀਰ ਦੀ ਜਾਂ ਮਾਤਾ ਦੀ ਜਾਂ ਭੈਣ ਦੀ ਕਿਸੇ ਨੌਜਵਾਨ ਦੀ ਜਾਂ ਕਿਸੇ ਬਜ਼ੁਰਗ ਬਾਪੂ ਦੀ ਤੁਸੀਂ ਵੀਡੀਓ ਦੇਖਦੇ ਹੋ ਜਿਹਦੇ 'ਚ ਅਸੀਂ ਅਪੀਲ ਕਰਦੇ ਹੁੰਨੇ ਆ ਵੀ ਇਹਦਾ ਘਰ ਲੱਭਣਾ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਉੱਥੇ ਜਰੂਰ ਆਪਣਾ ਯੋਗਦਾਨ ਪਾਇਆ ਕਰੋ ਸ਼ੇਅਰ ਕਰਕੇ ਵੀਡੀਓ ਦੇਖੋ ਤੁਹਾਡਾ ਇੱਕ ਸ਼ੇਅਰ ਕਰਨ ਦੇ ਨਾਲ ਕਿਸੇ ਮਾਂ ਦਾ ਪੁੱਤ ਆਪਣੀ ਮਾਂ ਕੋਲੇ ਵਾਪਸ ਚਲੇ ਜਾਂਦਾ ਕਿਸੇ ਭੈਣ ਦਾ ਭਰਾ ਕਿਸੇ ਵੀਰ ਦਾ ਭਰਾ ਅੱਜੇ ਵੱਡੇ ਭਰਾ ਨੂੰ ਆਪਦਾ ਛੋਟਾ ਭਰਾ ਮਿਲ ਗਿਆ ਪਤਾ ਨਹੀਂ ਕਿਨੇ ਉਹ ਵੀਡੀਓ ਸ਼ੇਅਰ ਕੀਤੀ ਹੋ ਕਿਵੇਂ ਘੋਮ ਦੇ ਘਮ ਹੁੰਦੀ ਅਗਲੇ ਫਰੈਂਡ ਸਰਕਲ ਦੇ ਥਰੂ ਇਹਨਾਂ ਦੀ ਸਕਰੀਨ ਤੇ ਪਹੁੰਚੀ ਇਹਨੇ ਛੋਟੇ ਕਦੇ ਵੀਰ ਦੀ ਵਾਈਫ ਨੇ ਦੇਖੀ ਤੇ ਉੱਥੋਂ ਇਹਨਾਂ ਨੂੰ ਪਤਾ ਲੱਗਿਆ ਵੀ ਸਾਡਾ ਬੱਚਾ ਤਾਂ ਮਨੁੱਖਤਾਰੀ ਸੇਵਾ ਤੇ ਜਾ ਪਹੁੰਚਿਆ ਤੇ ਇਹ ਬਿਹਾਰ ਤੋਂ ਪੂਰਨਿਆ ਜ਼ਿਲ੍ਹਾ ਤੋਂ ਵਾਪਸ ਆਉਂਦਾ ਆਪਣੇ ਸਰਦਾਰ ਦੇ ਕੋਲੇ ਚੀਮੇਪਿੰਡ ਤੇ ਚੀਮਾਪਿੰਡ ਬਰਨਾਲੇ ਕੋਲੇ ਜੀ ਇੱਕ ਹੋਰ ਤਰਮਗੋੜਾ ਸੀਲ ਚਾਇਦਾ ਤੇ ਉੱਥੇ ਆ ਕੇ ਫਿਰ ਆਪਣੇ ਸਰਦਾਰਾਂ ਨੂੰ ਨਾਲ ਲੈ ਕੇ ਇੱਥੇ ਪਹੁੰਚਦਾ ਵੀਰ ਐਦਾਂ ਸੋਸ਼ਲ ਮੀਡੀਆ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਪਲੇਟਫਾਰਮ ਆ ਜਿਹਦੇ ਰਾਹੀਂ ਬਹੁਤ ਸਾਰੀਆਂ ਜ਼ਿੰਦਗੀਆਂ ਬਚਾਈਆਂ ਜਾ ਸਕਦੀਆਂ ਜਿਵੇਂ ਕਿ ਅਸੀਂ ਪਿਛਲੇ 9 9.5 ਸਾਲਾਂ ਤੋਂ ਲਗਾਤਾਰ ਸਿਵਾਵਾਵਾਂ 'ਚ ਲੱਗੇ ਹੋਏ ਆ 5000 ਤੋਂ ਵੱਧ ਮੈਂਬਰ ਜਿਹੜੇ ਆ ਉਠੀ ਹੋ ਕੇ ਆਪਣੇ ਘਰਾਂ ਨੂੰ ਜਾ ਚੁੱਕਿਆ ਜਾਂ ਉਹਨਾਂ ਦੇ ਘਰ ਲੱਭ ਲੈ ਗਿਆ ਜਿਵੇਂ ਇਸ ਵੀਰ ਦਾ ਲੱਭਿਆ ਗਿਆ ਵਾਹਿਗੁਰੂ ਕਿਰਪਾ ਕਰਨ ਕਿ ਬੱਚਾ ਠੀਕ ਹੋ ਕੇ ਆਪਣੇ ਮਾਪਿਓ ਕੋਲੇ ਆਪਣੇ ਪਰਿਵਾਰ ਦੇ ਵਿੱਚ ਚੰਗਾ ਜੀਵਨ ਬਤੀਤ ਕਰੇ ਉਮਰ ਛੋਟੀ ਸੀ ਆਪਣੇ ਪਿੰਡਿਆਂ ਦੇ ਨਾਲ ਇੱਥੇ ਸੀਜ਼ਨ ਲਾਉਣ ਆ ਗਿਆ ਜਿਵੇਂ ਹੁਣ ਕਣਕ ਦਾ ਬਾਢੀ ਦਾ ਸੀਜ਼ਨ ਚੱਲਦਾ ਹੁਣ ਜਾਂ ਤਾਂ ਇਹ ਕੋਈ ਨਸ਼ਾ ਨੁਸ਼ਾ ਕਰ ਲਿਆ ਭੰਗ ਭੁੰਗ ਪੀ ਲਈ ਕਿਤੇ ਜਾਂ ਕੋਈ ਹੋਰ ਗੱਲ ਕੀ ਹੋਈ ਰੱਬ ਜਾਣਦਾ ਇਹ ਅਫਸਰਟ ਹੋ ਗਿਆ ਜਿਹੜਾ ਕਿ ਚੰਗਾ ਭਲਾ ਸੀ ਘਰੇ ਉਹਨੂੰ ਆਪਣੀ ਵੀ ਸੋਝ ਨਹੀਂ ਰਹੀ ਵੀ ਮੈਂ ਕੌਣ ਆ ਮੈਂ ਕਿੱਥੋਂ ਆ ਤੇ ਅੱਜ ਆਪਣੇ ਭਰਾ ਦੇ ਨਾਲ ਖੜਾ ਅਰਦਾਸ ਕਰਿਓ ਲਵੀ ਕੁਮਾਰ ਠੀਕ ਹੋਵੇ ਤੇ ਚੰਗਾ ਜੀਵਨ ਬਤੀਰੇ ਇਹ ਜਰੂਰ ਸਾਰੇ ਜਾਣੇ ਅਰਦਾਸ ਦੇਣ ਦੀ ਕਰਿਓ ਧੰਨਵਾਦ ਬਾਈ ਜੀ ਤੁਹਾਡਾ ਤੁਹਾਡਾ ਕੀ ਨਾਂ ਜੀ ਗੁਰਮੀਤ ਸਿੰਘ ਜੀ ਜੀ ਸ਼ੁਕਰੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਸੋ ਵੀਵਰਸ ਏਸੀ ਆਈ ਦੀ ਵੀਡੀਓ ਵੀਡੀਓ ਵੇਖਣ ਦੇ ਇਸੀ ਆਪਾਂ ਮਨੁੱਖਤਾ ਦੀ ਸੇਵਾ ਜਿਹੜੀ ਕਿ ਸਭ ਤੋਂ ਵੱਡੀ ਸੇਵਾ ਹੈ ਔਰ ਸੇਵਾ ਹੈ ਵਿਛੜਿਆਂ ਨੂੰ ਉਹਨਾਂ ਦੇ ਘਰ ਵਾਲਿਆਂ ਨੂੰ ਮਲਾਉਣ ਦੀ ਮੈਂ ਕਿੰਨੀ ਆ ਬੜੀ ਇਮੋਸ਼ਨਲ ਇੱਕ ਵੀਡੀਓ ਸੀ ਔਰ ਮੈਂ ਇਹਨਾਂ ਦੀ ਵੀਡੀਓ ਜਿਹੜੀ ਹੈ ਨਾ ਉਹ ਲਾਸਟ ਮੇਂ ਵੇਖਦੀ ਹੁੰਦੀ ਹਾਂ ਕਿਉਂਕਿ ਇਹ ਜਿਹੜੇ ਨਾ ਇਹ ਵਿਛੜਿਆਂ ਨੂੰ ਮਲਾਉਂਦੇ ਆ ਔਰ ਬਾਅਦ ਵਿੱਚ ਉਹਨਾਂ ਦੇ ਘਰ ਲੱਭ ਕੇ ਉਹਨਾਂ ਤੇ ਕਰ ਪਚਾਉਂਦੇ ਆ بے ਸਹਾਰਾ ਨੂੰ ਸਹਾਰਾ ਦਿੰਦੇ ਆ ਜਿਨ੍ਹਾਂ ਦੇ ਘਰ ਵਾਲੇ ਉਹਨਾਂ ਨੂੰ ਲੈ ਜਾਣ ਤੋਂ ਇਨਕਾਰ ਕਰ ਦਿੰਦੇ ਆ ਉਹਨਾਂ ਦੀ ਵੀ ਸੇਵਾ ਕਰਦੇ ਆ ਮੈਂ ਕਿੰਨੀ ਇਸ ਵੀਰ ਨੂੰ ਨਾ ਮੇਰਾ ਸਲੂਟ ਹੈ ਕਿਉਂਕਿ ਇਹੋ ਜੀ ਸੇਵਾ ਕੋਈ ਵੀ ਨਹੀਂ ਕਰ ਸਕਦਾ ਬਾਕੀ ਜਿਹੜੀ ਇਹ ਵੀਡੀਓ ਦੇਖਣ ਆਏ ਸੀ ਆਪਾਂ ਕਿ ਉਹਨੂੰ ਉਹਨਾਂ ਦੇ ਗੋਂ ਵਾਲੇ ਉਹਨੂੰ ਕਿਸੇ ਜਗ੍ਹਾ ਤੇ ਛੱਡ ਗਏ ਔਰ ਇਹੋ ਜਿਹੇ ਜਿਹੜਾ ਕੰਮ ਇਹਨਾਂ ਨਹੀਂ ਕਰਨਾ ਚਾਹੀਦਾ ਬੱਚਿਆਂ ਦੇ ਨਾਲ ਖਾਸ ਤੌਰ ਤੇ ਉਹਨਾਂ ਦੇ ਘਰ ਵਾਲੇ ਪਰੇਸ਼ਾਨ होंगे है कि जिंदगी बर्बाद उस बच्चे की करती कि हूँ किसी चीज़ की समझ बूझ ही नहीं रही बाकी मैं कहीं जब वीर है ना बड़ी वाइस सेवा कर इंसानियत की सेवा कर एक दूसरे न मिला और ਮੈਂ ਕਿੰਨੀ ਆ ਕਿ ਮੇਰੇ ਕੋਲ ਅਲਫਾਜ਼ ਨਹੀਂ ਹੈਗੇ ਮੈਂ ਕੀ ਬਿਆਨ ਕਰ ਸਕਾਂ ਇਸ ਵੀਡੀਓ ਨੂੰ ਕਿਉਂਕਿ ਇੱਕ ਬੜੀ ਜਜ਼ਬਾਤੀ ਵੀਡੀਓ ਔਰ ਜਿਹੜਾ ਹੁੰਦਾ ਨਾ ਇਹ ਸੀਨ ਕਿ ਜਿਸਲੇ ਉਹ ਮਿਲਦੇ ਆ ਇੱਕ ਦੂਸਰੇ ਨੂੰੁੰਦੇ ਜਾਂ ਬਹੁਤ ਜਜ਼ਬਾਤੀ ਸੀਨ ਹੁੰਦਾ ਹੈ ਬਾਕੀ ਸਾਨੂੰ ਇਹੋ ਜੀਆਂ ਵੀਡੀਓ ਜਿਹੜੀਆਂ ਨਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨੀ ਚਾਹੀਦੀ ਹੈ ਕਿ ਇਹ ਦੂਸਰੇ ਤਿਕਰ ਵੀ ਇਹ ਜਿਹੜਾ ਇਹਨਾਂ ਦਾ ਕਾਰਕ ਖੈਰ ਜਿਹੜਾ ਬਲਾਈ ਦਾ ਕੰਮ ਕਰਦੇ ਆ ਉਹ ਦੂਸਰੇ ਤਿਕਰ ਵੀ ਪਹੁੰਚ ਸਕੇ ਔਰ ਅਸੀਂ ਸਾਨੂੰ ਇਹਨਾਂ ਦੀ ਮਦਦ ਵੀ ਕਰਨੀ ਚਾਹੀਦੀ ਹੈ ਕਿਉਂਕਿ ਅਸੀਂ ਜ਼ਿਆਦਾ ਨਹੀਂ ਥੋੜੀ ਤਾਂ ਨਾਲ ਦੀ ਮਦਦ ਕਰ ਸਕਦੇ ਹਾਂ ਮੈਂ ਖੁਦ ਵੀ ਕਰਾਂਗੀ ਤੁਸੀਂ ਵੀ ਕਰਨੀ ਹੈ ਬਾਕੀ ਇਸ ਵੀਡੀਓ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਕਿ ਸਾਰਿਆਂ ਤੱਕ ਪਹੁੰਚ ਸਕੇ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ